ਹੁਣ ਵੀ ਸਮਾਂ ਹੈ, ਸਾਵਧਾਨ ਹੋ ਜਾਓ, ਸੁਧਰ ਜਾਓ, ਨਹੀਂ ਤਾਂ ਫਿਰ ਜੇਲ੍ਹ ਦੀ ਹਵਾ ਵੀ ਖਾਣੀ ਪੈ ਸਕਦੀ ਹੈ। ਜੀ ਹਾਂ, ਚਾਈਨਾ ਡੋਰ ਦੇ ਖਿਲਾਫ ਪੰਜਾਬ ਪੁਲਿਸ ਕਾਫੀ ਸਖਤ ਨਜ਼ਰ ਆ ਰਹੀ ਹੈ। ਪੁਲਿਸ ਨਾ ਸਿਰਫ ਚਾਈਨਾ ਡੋਰ ਵੇਚਣ ਵਾਲਿਆਂ ਨੂੰ ਬਲਕਿ ਚਾਈਨਾ ਡੋਰ ਖਰੀਦਣ ਵਾਲਿਆਂ ਨੂੰ ਵੀ ਗ੍ਰਿਫਤਾਰ ਕਰ ਰਹੀ ਹੈ। ਤਸਵੀਰਾਂ ਤੁਹਾਨੂੰ ਖੰਨਾ ਸ਼ਹਿਰ ਦੀਆਂ ਦਿਖਾ ਰਹੇ ਹਾਂ, ਜਿੱਥੇ ਪੁਲਿਸ ਦੇ ਵੱਲੋਂ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ 4 ਨੂੰ ਕਾਬੂ ਕੀਤਾ ਗਿਆ ਤੇ 448 ਗੱਟੂ ਬਰਾਮਦ ਕੀਤੇ ਗਏ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਦੇ ਵੱਲੋਂ ਇਹ ਦੱਸਿਆ ਗਿਆ ਕਿ ਐਸਐਸਪੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾੜੇ ਅਨਸਰਾਂ ਅਤੇ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਚਾਈਨਾ ਡੋਰ ਖਰੀਦ ਕੇ ਲਿਆਂਦਾ ਹੈ ਤੇ ਫਿਰ ਪੈਦਲ ਚੱਲ ਕੇ ਉਸ ਨੂੰ ਬਾਜ਼ਾਰ ਹੈਂਡ ਟੂ ਹੈਂਡ ਵੇਚਦਾ ਹੈ। ਤਾਂ ਪੁਲਿਸ ਅਧਿਕਾਰੀਆਂ ਨੂੰ ਇਸ ਬਾਬਤ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ 4 ਜਣਿਆਂ ਨੂੰ ਕਾਬੂ ਕੀਤਾ। ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਤਾਂ ਚਾਈਨਾ ਡੋਰ ਵੇਚਣ ਵਾਲਾ ਹੈ, ਜਦਕਿ ਬਾਕੀ 3 ਖਰੀਦਦਾਰ ਦੱਸੇ ਜਾ ਰਹੇ ਨੇ। ਆਓ ਸੁਣਦੇ ਹਾਂ ਇਸ ਬਾਬਤ ਕੀ ਕੁਝ ਕਹਿਣਾ ਹੈ ਡੀਐਸਪੀ ਦਾ।
ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀ ਅਸ਼ਵਨੀ ਗੋਟਿਆਲ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਥਾਣਾ ਸਦਰ ਡੀਐਸਪੀ ਸਬ ਡਿਵੀਜ਼ਨ ਸ਼੍ਰੀ ਅਮਨ ਭਾਟੀ ਜੀ, ਐਸਐਸਪੀ ਸਦਰ Sukhwinder Singh ji, special branch incharge Jarnail Singh ji, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਬਿਹਤਰੀਨ ਕੰਮ ਕਰਦੇ ਹੋਏ 448 ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਨੇ। ਦੋ ਮੁਕੱਦਮੇ ਦਰਜ ਹੋਏ ਨੇ ਜੀ, ਮੁਕੱਦਮਾ number 12, 13, relevant sections of BNS, Wild Life Protection Act ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਸੈਕਸ਼ਨਸ ਦੇ ਤਹਿਤ ਅਸੀਂ ਇਹ ਮੁਕੱਦਮੇ ਦਰਜ ਕੀਤੇ ਨੇ। ਇਹਨਾਂ ਦੇ ਵਿੱਚ ਚਾਰ ਦੋਸ਼ੀ ਨੇ ਕੁੱਲ। ਜਿਹੜਾ ਪਹਿਲਾ ਮੁਕੱਦਮਾ ਹੈ ਜੀ, ਮੁਕੱਦਮਾ ਨੰਬਰ 12, ਉਹਦੇ ਵਿੱਚ 400 ਗੱਟੂ ਬਰਾਮਦ ਹੋਏ ਨੇ। ਜੀਟੀ ਰੋਡ ਖੰਨਾ ਦੇ ਉੱਤੇ ਚੈਕਿੰਗ ਕਰਦਿਆਂ ਹੋਇਆਂ ਤਿੰਨ ਬੰਦੇ ਈ ਰਿਕਸ਼ਾ ਦੇ ਉੱਤੇ 400 ਗੱਟੂ ਜਿਹੜੇ ਸੀ ਤਰਪਾਲ ਨਾਲ ਕਵਰ ਕਰਕੇ ਉਹ ਲੈ ਕੇ ਆ ਰਹੇ ਸੀ। ਸਾਡੀ ਟੀਮ ਨੇ ਬਿਹਤਰੀਨ ਕੰਮ ਕਰਦੇ ਹੋਏ ਇਹਨਾਂ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਕੇ ਦੌਰਾਨੇ ਚੈਕਿੰਗ ਇਹ ਪਤਾ ਲੱਗਿਆ ਕਿ ਇਹਨਾਂ ਦੇ ਕੋਲੇ ਇਹ ਜੋ ਇਲੀਗਲ ਹੈਗਾ, ਡੀਸੀ ਸਾਹਿਬ ਨੇ ਟੋਟਲ ਬੈਨ ਲਗਾਇਆ ਹੋਇਆ on use, sale, purchase of China ਡੋਰ, ਉਸ ਵਿੱਚ ਇਹ ਬਰਾਮਦਗੀ ਹੋਈ ਹੈਗੀ ਹੈ। ਦੂਸਰਾ ਹੈਗਾ ਜੀ ਮੁਕੱਦਮਾ ਨੰਬਰ 13, ਜਿਹਦੇ ਵਿੱਚ ਸਕੂਟਰੀ ਦੇ ਉੱਤੇ ਲੜਕਾ ਸੀ ਆਸ਼ੂ, ਜਿਹੜਾ ਕਿ ਲੁਧਿਆਣੇ ਦਾ ਰਹਿਣ ਵਾਲਾ ਹੈ। ਉਹ 48 ਗੱਟੂ ਜਿਹੜੇ ਸੀ ਉਹ ਜੋ ਕਿ ਪੈਦਲ ਖੰਨਾ ਦੇ ਵਿੱਚ ਸੇਲ ਕਰਦਾ ਸੀ ਪਤੰਗਾਂ ਵਾਲਿਆਂ ਨੂੰ, ਉਹਦੀ ਅਸੀਂ ਦੌਰਾਨੇ ਚੈਕਿੰਗ ਚੌਂਕੀ ਕੋਰਟ ਦੇ ਸਾਹਮਣੇ ਚੈਕਿੰਗ ਕਰਦਿਆਂ ਹੋਇਆ ਇਸ ਨੂੰ ਰਿਕਵਰ ਕੀਤਾ ਹੈਗਾ ਹੈ ਜੀ।
ਮੈਡਮ, ਕਿੱਥੋਂ ਆ ਰਹੇ ਸੀ ਡੋਰ ਜਿਹੜੀ ਇਹ 400 ਗੱਟੂ ਕਿੱਥੋਂ ਆਇਆ ਸੀ, ਕਿੱਥੇ ਇਹਨਾਂ ਨੂੰ ਸਪਲਾਈ ਕਰਨਾ ਸੀਗਾ?
ਇਹ ਇਹ ਜੀ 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 ਇਹ ਸਾਰਾ ਲੁਧਿਆਣੇ ਤੋਂ ਲੈ ਕੇ ਆਂਦਾ ਜਾ ਰਿਹਾ ਸੀ ਮਾਲ। ਦੇਖੋ, ਪਰਪਸ ਤਾਂ ਬੇਸਿਕਲੀ is easy money, ਸਸਤਾ ਸਮਾਨ ਖਰੀਦੋ, ਖੰਨੇ ਵਿੱਚ ਆ ਕੇ ਮਹਿੰਗਾ ਵੇਚੋ ਅਤੇ ਉਹਦੇ ਵਿੱਚੋਂ ਦੀ ਪੈਸੇ ਕਮਾਓ, ਠੀਕ ਹੈ। ਪਰ ਇਹ ਹਾਂਜੀ।
ਮੈਮ, ਮੇਨ ਟਾਰਗੇਟ ਤਾਂ ਖੰਨੇ ਦਾ ਸੀ ਕਿ ਹੋਰ ਵੀ ਕਿਸੇ ਸ਼ਹਿਰਾਂ 'ਚ ਅੱਗੇ?
ਖੰਨੇ ਦਾ ਹੀ ਸੀ ਜੀ ਮੇਨਲੀ, ਜੋ ਸਾਡੇ ਹੁਣ ਤੱਕ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈਗਾ ਹੈ। ਜਿਹੜਾ ਆਸ਼ੂ ਸੀ, ਲੁਧਿਆਣੇ ਦਾ ਰਹਿਣ ਵਾਲਾ ਲੜਕਾ ਹੈ, ਉਹ ਇੱਥੇ ਪੈਦਲ ਚੱਲ ਕੇ ਖੰਨੇ ਦੇ ਬਾਜ਼ਾਰਾਂ ਵਿੱਚ ਹੀ ਆਮ ਲੋਕਾਂ ਨੂੰ ਵੇਚਦਾ ਸੀ।
ਮੈਡਮ, ਜਿਵੇਂ ਤੁਸੀਂ ਇਹਨਾਂ ਨੂੰ ਫੜਿਆ ਹੈ, ਜਿਵੇਂ ਇਹਨਾਂ ਨੂੰ ਫੜਿਆ ਹੈ, ਜਿੱਥੋਂ ਮਾਲ ਆਇਆ ਹੈ, ਜਿੱਥੋਂ
ਤੇ ਮੈਮ, ਇਹਦੇ ਨਾਲ ਹੋਰ ਵੀ ਹੈਗੇ ਕੋਈ?
ਜੀ
ਮਾਲ ਆਇਆ ਉੱਥੇ ਇਨਕੁਆਇਰੀ ਵੀ ਹੋਊਗੀ ਤੇ ਜਿਨ੍ਹਾਂ ਨੂੰ ਅੱਗੇ ਦਿੱਤਾ ਜਾ ਰਿਹਾ ਸਮਾਨ ਉੱਥੇ ਵੀ ਕੋਈ
ਬਿਲਕੁਲ ਬਿਲਕੁਲ ਜੀ, ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ, ਅੱਗੇ ਕਿਹਨੂੰ ਵੇਚਣ ਜਾ ਰਿਹਾ ਸੀ, ਕੀ ਉਹ ਅੱਗੇ ਵੀ ਸੇਲ ਕਰਦੇ ਨੇ ਜਾਂ ਉਹ ਪਰਸਨਲੀ ਕੰਜ਼ਿਊਮ ਕਰਦੇ ਨੇ, ਤੇ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਹ ਕਿੱਥੇ ਕਿੱਥੇ ਹੋਰ ਸਪਲਾਈ ਕਰ ਰਹੇ ਨੇ, ਅਸੀਂ ਉਹ ਐਂਗਲਸ ਦੇ ਉੱਤੇ ਕੰਮ ਕਰ ਰਹੀ ਹੈ ਸਾਡੀ ਲੋਕਲ ਪੁਲਿਸ।
ਮੈਮ, ਕਿਹੜੀਆਂ ਧਾਰਾਵਾਂ ਲਾ ਕੇ ਮੈਮ ਤੇ ਪਰਚਾ ਦਰਜ?
ਇਹਦੇ ਉੱਤੇ ਜੀ 223, 125, 110 BNS, 51 ਤੇ 29 Wild Life Protection Act, 15 Environment Protection Act ਦੇ ਤਹਿਤ ਮੁਕੱਦਮੇ ਦਰਜ ਹੋਏ ਨੇ।
ਮੈਮ, ਜਿਹੜੇ ਇੱਥੇ ਖੰਨੇ ਦੇ ਵਿੱਚ ਹੋਰ ਜੇ ਦੁਕਾਨਦਾਰਾਂ ਤੇ ਜਦੋਂ ਸੇਲ ਕਰਨ ਜਾਓ, ਉਹਨਾਂ ਤੇ ਵੀ ਕਰੂਗੀ ਕਾਰਵਾਈ ਕੋਈ?
ਦੇਖੋ, ਸਾਡੀ ਟੀਮ ਨੇ ਤੁਹਾਡੀ, ਦੇਖੋ, ਬਰਾਮਦਗੀ ਬਹੁਤ ਕੁਝ ਬੋਲਦੀ ਹੈ ਕਿ ਸਾਡੀ ਟੀਮ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ। ਇਨ ਦ ਪਾਸਟ ਆਲਸੋ ਅਸੀਂ ਲਗਾਤਾਰ ਜਿੰਨੀਆਂ ਕਾਈਟ ਸੈਲਿੰਗ ਸ਼ਾਪਸ ਹੈਗੀਆਂ ਨੇ ਸਾਡੀਆਂ ਸਾਰੀਆਂ ਪੁਲਿਸ ਦੀਆਂ, ਲੋਕਲ ਪੁਲਿਸ ਜਿਹੜੀ ਹੈਗੀ ਆ ਉਹ ਵਿਜ਼ਿਟ ਕਰਦੀ ਰਹੀ ਹੈ, ਰੈਂਡਮਲੀ ਚੈੱਕ ਕਰਦੀ ਰਹੀ ਹੈ। ਅਸੀਂ ਪਬਲਿਕ ਐਡਰੈਸ ਸਿਸਟਮ ਰਾਹੀਂ ਵੀ ਲੋਕਾਂ ਨੂੰ ਮੁਨਿਆਦੀ ਕਰਾਉਂਦੇ ਰਹੇ ਹਾਂ ਕਿ ਇਸ ਨੂੰ ਬੈਨ ਕੀਤਾ ਹੋਇਆ ਹੈ, ਸੋ ਇਸ ਦੀ sale purchase should not be encouraged in any way.
ਤੇ ਮੈਮ, ਜਿਵੇਂ ਕੱਲ੍ਹ ਬਸੰਤ ਪੰਚਮੀ ਦਾ ਤਿਉਹਾਰ ਹੈਗਾ, ਕੱਲ੍ਹ ਦੇ ਉੱਪਰ ਕੀ ਪੁਲਿਸ ਕਰਦੀ ਹੈ?
ਅਸੀਂ ਪੂਰੇ ਐਕਟਿਵ ਹੈਗੇ ਹਾਂ ਜੀ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ, ਨਾ ਹੀ ਅਸੀਂ ਖਰੀਦਣ ਵੇਚਣ ਵਾਲੇ ਨੂੰ ਬਖਸ਼ਣਾ ਹੈਗਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਬਹੁਤ ਕਲੀਅਰ ਡਾਇਰੈਕਸ਼ਨਸ ਹੈਗੀਆਂ ਨੇ ਕਿ ਅਸੀਂ ਬਖਸ਼ਾਂਗੇ ਨਹੀਂ ਜੀ।
ਮੈਡਮ, ਕੋਈ ਫੋਨ ਨੰਬਰ ਐਸਾ ਜਿਹਦੇ ਉੱਪਰ ਜੇ ਕੋਈ ਮਤਲਬ ਡੋਰ ਪਤੰਗ ਉਡਾ ਰਿਹਾ ਹੈ ਚਾਈਨਾ ਡੋਰ ਨਾਲ, ਕੋਈ ਤੁਹਾਨੂੰ ਮਤਲਬ ਕਨੈਕਟ ਕਰਨਾ ਚਾਹੁੰਦਾ ਹੋਵੇ ਕੋਈ ਐਸਾ ਨੰਬਰ?
ਠੀਕ ਹੈ ਜੀ। ਜੀ, ਬਿਲਕੁਲ, ਸਾਡੀ ਲੋਕਲ ਪੁਲਿਸ ਹਰ ਵਕਤ ਮੁਸਤੈਦ ਹੈਗੀ ਆ ਜੀ। ਤੁਸੀਂ ਥਾਣਾ ਸਦਰ ਦੀ ਨੰਬਰ ਦੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦੇ ਹੋ, ਸਪੈਸ਼ਲ ਬ੍ਰਾਂਚ ਨੂੰ ਇਨਫੋਰਮ ਕਰ ਸਕਦੇ ਹੋ। ਅਸੀਂ ਇਮੀਡੀਏਟਲੀ ਅਰੈਸਟ ਪਾਵਾਂਗੇ, ਰੇਡ ਕਰਾਂਗੇ, ਚੈੱਕ ਕਰਾਂਗੇ
ਮੈਮ, ਇੱਕ ਬੱਚਿਆਂ ਵੱਲੋਂ ਵੱਡੇ ਡੀਜੇ ਸਪੀਕਰ ਲਾ ਕੇ
ਮੈਂ ਕੀ ਕੀ
ਜੀ।
ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਨਾਂ ਤੇ ਕੀ ਕਾਰਵਾਈ ਹੋਊਗੀ?
ਦੇਖੋ, ਵੈਸੇ ਡੀਜੇ ਦੇ ਜਿਹੜੇ ਟਾਈਮ ਹੈਗੇ ਨੇ ਉਹ ਨਾਈਟ ਟਾਈਮਸ ਦੇ ਵਿੱਚ ਮੋਸਟਲੀ ਬੈਨਡ ਹੈਗਾ। ਉਹ ਲੋਕਲ ਛੋਟੇ ਛੋਟੇ ਲੜਕੇ ਜਿਹੜੇ ਹੈਗੇ ਨੇ ਉਹ ਮੋਸਟਲੀ ਆਪਣੇ ਰੈਜ਼ੀਡੈਂਸ ਤੱਕ ਹੀ ਲਗਾਉਂਦੇ ਨੇ, ਪਰ ਜੇ ਕੋਈ ਇਸ ਤਰ੍ਹਾਂ ਦਾ ਹੋਏਗਾ ਜਿਹੜਾ ਪਬਲਿਕ ਨਿਊਸੈਂਸ ਕ੍ਰੀਏਟ ਕਰੇਗਾ, we'll surely check it.
Ma'am, public Ki message ਦੇਣਾ ਚਾਹੁੰਦੇ ਹੋ ਕੱਲ੍ਹ ਬਸੰਤ ਪੰਚਮੀ ਦਾ ਤਿਉਹਾਰ ਹੈ?
ਦੇਖੋ ਜੀ, ਬਸੰਤ ਪੰਚਮੀ ਦਾ ਤਿਉਹਾਰ ਹੈਗਾ ਹੈ, ਬੜੇ ਹੋਸ਼ੋ ਹੁਲਾਸ ਨਾਲ ਮਨਾਇਆ ਜਾਂਦਾ ਹੈ, ਤੇ ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈਗਾ ਹੈ ਕਿ ਆਪਾਂ ਇਸ ਨੂੰ ਮਨਾਈਏ, ਪਰ ਇਹ ਜਾਨਲੇਵਾ ਨਹੀਂ ਹੋਣਾ ਚਾਹੀਦਾ। ਪਤੰਗ ਇੱਕ ਬਹੁਤ ਵਧੀਆ ਸ਼ੌਂਕ ਦੀ ਗੱਲ ਹੈ, ਬੱਚੇ ਬੜੇ ਚਾਅ ਨਾਲ ਉਡਾਉਂਦੇ ਨੇ, ਪਰ ਡੋਰ ਜਿਹੜੀ ਹੈਗੀ ਹੈ ਚਾਈਨਾ ਡੋਰ ਦੇ ਨਾਲ ਅਸੀਂ ਕਿਸੇ ਪੰਛੀ ਨੂੰ, ਕਿਸੇ ਇਨਸਾਨ ਦੀ ਜਾਨ ਨੂੰ ਖਤਰਾ ਹੋਵੇ, ਇਹ ਬੇਹੱਦ ਨਿੰਦਣਯੋਗ ਹੈਗਾ ਤੇ ਅਸੀਂ ਬਖਸ਼ਾਂਗੇ ਨਹੀਂ ਜੇ ਕਿਸੇ ਦੇ ਕੋਲੇ ਇਸ ਦਾ ਇਸਤੇਮਾਲ ਕੀਤਾ ਕਰਦਾ ਪਾਇਆ ਗਿਆ ਹੈਗਾ ਜਾਂ ਕੋਈ ਵੇਚਣ ਖਰੀਦਣ ਆਇਆ ਹੈਗਾ।